ਪਿੱਛੇ ਉਹ ਸਤੂਫੀਆਂ ਤੇ ਪੌਣੇ ਸੁੱਕਣੇ ਪਏ ਆ, ਸੁਕਾ ਸੁਕਾ ਕੇ ਕਿਚਨ ਵਿੱਚ ਰੱਖੇ। ਹੈਲੋ ਦੋਸਤੋ, welcome back to my channel. ਕਿਵੇਂ ਹੋ ਸਾਰੇ? ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ। ਸੋ ਅੱਜ ਦੀ ਬਹੁਤ ਹੀ ਪਿਆਰੀ ਵੀਡੀਓ ਦੀ ਸ਼ੁਰੂਆਤ ਹੋ ਚੁੱਕੀ ਆ ਬਹੁਤ ਹੀ ਸੋਹਣੀ ਮਾਰਨਿੰਗ ਤੋਂ। ਸੋ it's early morning, ਅਸੀਂ ਜਾ ਰਹੇ ਹਾਂ ਰਬਾਬ ਨੂੰ ਇੰਜੈਕਸ਼ਨ ਲਗਵਾਉਣ, ਜੋ ਕਿ ਬੱਚਿਆਂ ਨੂੰ ਲੱਗਦੇ ਹੁੰਦੇ ਆ। ਸੋ ਅਸੀਂ ਉਹਨੂੰ ਇੰਜੈਕਸ਼ਨ ਲਗਵਾਉਣ ਜਾ ਰਹੇ ਹਾਂ 7:30 ਵਜੇ ਤੇ 8:45 ਤੇ ਉਸਦਾ ਇੰਜੈਕਸ਼ਨ ਆ। ਸੋ ਉਹ ਬੈਠੀ ਆ ਪਿੱਛੇ ਆਰਾਮ ਨਾਲ ਤੇ ਸੋ ਗਈ ਆ ਫਿਰ ਤੋਂ, because ਉਹਨੂੰ ਥੋੜ੍ਹੀ ਕਫ ਵੀ ਆ।
ਬਾਬ ਸੋ ਗਿਆ ਰਬਾਬ।
ਦੇਖਦੇ ਹਾਂ ਇੰਜੈਕਸ਼ਨ ਲਗਾਉਂਦੇ ਕਿ ਨਹੀਂ, because ਜਦੋਂ ਬੱਚਾ ਸਿੱਕ ਹੁੰਦਾ ਤਾਂ ਕਈ ਵਾਰ ਨਹੀਂ ਲਾਉਂਦੇ। ਸੋ ਚਲੋ ਫਿਰ ਚੱਲਦੇ ਹਾਂ ਆਪਾਂ। ਸੋ ਵਿਊ, ਅੱਜ ਮਾਰਨਿੰਗ ਦਾ ਵਿਊ ਦੇਖੋ, ਇੰਨਾ ਪਿਆਰਾ ਕਿ ਉੱਧਰੋਂ ਸੂਰਜ ਨਿਕਲ ਰਿਹਾ ਹੈ ਤੇ ਅਸੀਂ ਪਹੁੰਚ ਗਏ ਹਾਂ ਹੁਣ ਜਿੱਥੇ ਇੰਜੈਕਸ਼ਨ ਲੱਗਣਾ ਉੱਥੇ ਗਲੀ ਵਿੱਚ। ਸੋ ਹਜੇ ਤੱਕ ਸੂਰਜ ਨਹੀਂ ਨਿਕਲਿਆ, ਕ੍ਰਿਸਮਸ decoration ਹੋਈ ਹੋਈ ਹੈ, ਸੋ ਲਾਈਟਸ ਬਹੁਤ ਹੀ ਪਿਆਰੀਆਂ ਲੱਗ ਰਹੀਆਂ ਸੀ ਗਾਇਸ। ਤੇ ਹੁਣ ਇੱਥੇ ਐਗਜ਼ੈਕਟ ਅਸੀਂ ਪਹੁੰਚ ਗਏ ਹਾਂ ਹਸਪੀਟਲ। ਇੱਥੇ ਆਪਾਂ ਗੱਡੀ ਨੂੰ ਪਾਰਕ ਕਰਦੇ ਹਾਂ ਐਂਡ ਰਬਾਬ ਨੂੰ ਲੈ ਕੇ ਚੱਲਦੇ ਹਾਂ ਅੰਦਰ।
ਮਿੰਟ ਮਾਰੋ ਮਿੰਟ।
ਬੈਲਟ ਲਾ ਲਈ? ਚਲੋ ਜੀ।
ਓਕੇ, ਤੇ ਜ਼ਿਆਦਾ ਕੋਈ kids ਨਹੀਂ ਆਏ ਹੋਏ ਸੀਗੇ, ਦੋ ਕੁ ਸੀਗੇ। ਤੋ ਰਬਾਬ ਦੀ ਬਸ ਟਰਨ ਆਉਣ ਵਾਲੀ, ਸੋ ਆਪਣੀ ਵਾਰੀ ਦੀ ਵੇਟ ਕਰ ਰਹੀ ਆ। ਤੇ ਇੱਥੇ ਮੈਂ ਉਹਦੇ ਜਿਹੜੇ ਕੱਪੜੇ ਵਗੈਰਾ ਰਿਮੂਵ ਕਰ ਰਹੀ ਹਾਂ, ਜੈਕਟਸ ਵਗੈਰਾ, because ਅੰਦਰ ਹੀਟ ਸੀਗੀ ਤੇ ਇੱਕ ਉਹਦੀ ਵਾਰੀ ਵੀ ਆਉਣ ਵਾਲੀ ਆ। ਸੋ ਪਹਿਲਾਂ ਤੋਂ ਹੀ ਮੈਂ ਕਿਹਾ ਥੋੜ੍ਹਾ ਪ੍ਰਪੇਅਰ ਰਹੀਏ। ਤੇ ਹੁਣ ਅਸੀਂ ਬਸ ਜਸਟ ਇਸ ਤੋਂ ਬਾਅਦ ਰਬਾਬ ਨੂੰ ਆਵਾਜ਼ ਲਗਾਈ ਐਂਡ ਰਬਾਬ ਦੀ ਵਾਰੀ ਆ ਗਈ, ਸੋ ਉਹਨੂੰ ਅਸੀਂ ਲੈ ਕੇ ਚੱਲ ਗਏ ਅੰਦਰ। ਸੋ ਹੇਅਰ is a ਰਬਾਬ the injection ਲੱਗ ਗਿਆ। ਰਬਾਬ ਬਰਾਵਾ ਸੀ, ਉਹਨੂੰ ਕੋਈ ਪੇਨ ਨਹੀਂ ਹੋਈ, ਜਸਟ ਲਿਟਲ ਬਿਟ ਹੋਈ ਆ, ਬਟ ਹਜੇ ਤੱਕ ਤਾਂ ਉਹ ਬਿਲਕੁਲ ਓਕੇ ਆ। ਤੇ ਹੁਣ ਉਹ ਪਾਪਾ ਕੋਲ ਬੈਠੀ ਆ, because ਜਦੋਂ ਸਿੱਕ ਹੁੰਦੀ ਆ ਮੋਸਟਲੀ ਪਾਪਾ ਨਾਲ ਹੀ ਲਿਪਟੀ ਰਹਿੰਦੀ ਆ। ਸੋ ਇੱਥੇ ਵੀ ਉਹਨੂੰ ਉਹਨਾਂ ਨੇ ਪੇਪਰ ਦਿੱਤਾ ਇੱਕ ਕਾਰਟੂਨਸ ਦੇ ਵਾਲਾ, because ਬਰਾਵਾ ਬਰੂਵਾ ਲਿਖ ਕੇ ਰਬਾਬ ਦੇ ਨਾਮ 'ਤੇ, ਸੋ ਉਹ ਲੈ ਕੇ ਬੈਠੀ। ਚਲੋ ਚਲੋ, ਯੇ ਰਬਾਬ ਨੂੰ ਇੰਜੈਕਸ਼ਨ ਲੱਗ ਗਿਆ ਐਂਡ ਬਾਬ ਸੁਪਰ ਗਰਲ ਆ, ਰਬਾਬ ਨੂੰ ਪੇਨ ਨਹੀਂ ਹੋਈ। ਸੁਪਰ ਗਰਲ ਤੇ ਦੇਖਿਓ, ਪੇਨ ਹੋਈ? ਪੇਨ ਨਹੀਂ ਹੋਈ ਨਾ ਸੁਪਰ ਗਰਲ ਨੂੰ? ਯੇ ਚਲੋ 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 ਚਲੋ, ਜਲਦੀ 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 ਜਲਦੀ।
ਇੱਧਰ ਵਾਲੀ ਥੋੜੀ।
ਓਕੇ ਜੀ, ਰਬਾਬ ਦਾ ਇੰਜੈਕਸ਼ਨ ਡਨ ਹੋ ਗਿਆ ਤੇ ਅਸੀਂ ਉਹਨੂੰ ਲੈ ਕੇ ਚੱਲੇ ਹਾਂ, because ਉੱਥੇ ਬੈਠਣਾ ਹੁੰਦਾ ਹੈ ਥੋੜ੍ਹਾ ਟਾਈਮ, ਸੋ ਬੈਠ ਲਿਆ 10-15 ਮਿੰਟ। ਤੇ ਹੁਣ ਅਸੀਂ ਚੱਲੇ ਹਾਂ ਰਬਾਬ ਨੂੰ ਲੈ ਕੇ ਸਿੱਧਾ ਘਰ, ਕਿਤੇ ਹੋਰ ਨਹੀਂ ਜਾ ਰਹੇ, because ਪਾਪਾ ਨੇ ਬਾਅਦ 'ਚ ਕੰਮ 'ਤੇ ਜਾਣਾ 11 ਵਜੇ, ਜਾ ਕੇ ਉਹਨਾਂ ਨੇ 1 ਘੰਟਾ ਰੈਸਟ ਕਰਨਾ। ਓਕੇ ਜੀ, ਤੇ ਆਪਾਂ ਆ ਗਏ ਹੁਣ ਘਰ, ਬਟ ਰਬਾਬ ਐਕਟਿੰਗ ਕਰਨ ਡਈ ਆ ਕਿ ਮੈਂ ਬਿਲਕੁਲ ਠੀਕ ਨਹੀਂ ਹੈਗੀ।
ਟੀਕਾ ਪੁੱਤ ਬਾਹਾਂ ਤੇ ਲੱਗਣ, ਲੱਤਾਂ ਤੇ ਥੋੜ੍ਹੇ ਲੱਗਣ। और हम पहुंच गए हैं घर। ਬੇਚਾਰੀ ਨੰਨੀ ਪਰੀ। ਔਰ ਅਸੀਂ ਆ ਗਏ ਹਾਂ ਘਰ। ਔਰ ਲਾਈਟ ਔਨ ਕਰੀਏ। ਇੱਧਰ ਸਾਡੀ ਨੰਨੀ ਪਰੀ। Are you okay, Rabab? And ਇਸ ਤੋਂ ਬਾਅਦ ਉਹਨਾਂ ਨੇ ਇਹ ਡਿਟੇਲਿੰਗ ਸਰਟੀਫਿਕੇਟ ਜਿਹਾ ਦਿੱਤਾ ਸੀ, ਜਿੱਥੇ ਉਹਦੇ ਸਾਰੇ ਹੁਣ ਤੱਕ ਦੇ ਇੰਜੈਕਸ਼ਨਸ ਆ, ਜਿਨ੍ਹਾਂ ਨੂੰ ਸਕੂਲ ਜਾਂ ਕਿਤੇ ਲੋੜ ਪੈ ਸਕਦੀ ਹੈ। ਸੋ ਇਹਨਾਂ ਨੂੰ ਮੈਂ ਉਹਦੀ ਫਾਈਲ 'ਚ ਰੱਖ ਰਹੀ ਹਾਂ। ਉਹ ਇਹ ਰਬਾਬ ਦੀ ਫਾਈਲ ਜਿਹਦੇ 'ਚ ਉਹਦੇ ਸਾਰੇ ਡਾਕੂਮੈਂਟਸ ਹੁੰਦੇ ਆ, ਤੇ ਇਹਦੇ ਵਿੱਚ ਰੱਖ ਕੇ ਚਲੋ ਆਪਾਂ ਚੇਂਜ ਕਰਕੇ ਮੂਵ ਔਨ ਕਿਚਨ ਹੁੰਦੇ ਆ, ਖਾਣਾ ਵਾਣਾ ਬਣਾਉਂਦੇ ਆ ਪਾਪਾ ਵਾਸਤੇ। ਆਓ, ਪਾਪਾ ਨੇ 1 ਘੰਟਾ ਰੈਸਟ ਕਰਨੀ, ਤਦ ਤੱਕ ਮੇਰਾ ਮਸਾਂ ਖਾਣਾ ਹੀ ਬਣਨਾ, ਉਹਨਾਂ ਦਾ ਬੈਗ ਰੈਡੀ ਕਰਨਾ, ਲੰਚ ਕਰਵਾਉਂਦੇ ਆ ਰਬਾਬ ਨੂੰ, ਥੋੜ੍ਹਾ ਦੇਖਦੇ ਆ ਹੁਣ ਖਾਣਾ ਪੀਣਾ ਖਵਾਉਂਦੇ ਆ, ਐਂਡ then ਫਿਰ ਆਪਾਂ ਮਿਲਦੇ ਆ ਬਾਅਦ ਵਿੱਚ। friends, ਰਬਾਬ ਨੂੰ ਇੰਜੈਕਸ਼ਨ ਲਗਵਾ ਕੇ ਆਪਾਂ ਆ ਗਏ ਤੇ ਆ ਕੇ ਹਸਬੈਂਡ ਨੇ ਜਾਣਾ ਸੀ ਕੰਮ ਤੇ। ਐਕਚੁਅਲੀ ਅਸੀਂ 9 ਵਜੇ ਰਬਾਬ ਨੂੰ ਇੰਜੈਕਸ਼ਨ ਲੱਗਣਾ ਸੀਗਾ ਤੇ ਇੰਜੈਕਸ਼ਨ ਲਗਵਾ ਕੇ ਫਟਾਫਟ ਅਸੀਂ ਘਰੇ ਆਏ ਹਾਂ ਸਿੱਧੇ, ਰਸਤੇ 'ਚ ਰੁਕੇ ਵੀ ਨਹੀਂ ਆ, ਬ੍ਰੇਕਫਾਸਟ ਵੀ ਆ ਕੇ ਕੀਤਾ। Then husband ਨੇ 11 ਵਜੇ ਕੰਮ ਤੇ ਜਾਣਾ ਸੀ, ਸੋ ਉਹਨਾਂ ਨੂੰ ਮੈਂ ਫਟਾਫਟ ਲੰਚ ਪ੍ਰਪੇਅਰ ਕੀਤਾ 1 ਘੰਟੇ ਵਿੱਚ ਤੇ ਉਹਨਾਂ ਨੂੰ ਤੋਰਤਾ ਹੈ। ਹੁਣ ਸਾਡੇ ਘਰ 'ਚ ਬਹੁਤ ਜ਼ਿਆਦਾ ਮੈਸ ਕ੍ਰੀਏਟ ਹੋਈ ਹੈ। ਸੀ ਗਾਇਸ, ਪਿੱਛੇ ਉਹ ਸਤੂਫਿਆਂ ਤੇ ਪੌਣੇ ਸੁੱਕਣੇ ਪਏ ਆ, ਸੁਕਾ ਸੁਕਾ ਕੇ ਕਿਚਨ ਵਿੱਚ ਰੱਖੇ ਆ ਤੇ ਹੁਣ ਜੋੜਾਂਗੀ ਐਂਡ ਬਾਕੀ ਸਭ ਵੀ ਸਮੇਟਾਂਗੀ। ਬਹੁਤ ਸਾਰੇ ਖਿਲਾਰੇ ਪਏ ਆ। ਸੀ ਐਂਡ ਰਬਾਬ ਵੱਲ ਦੇਖੋ ਵੀ ਅੱਜ ਰਬਾਬ ਦੇ ਇੱਧਰ ਜਦੋਂ ਇੰਜੈਕਸ਼ਨ ਲੱਗਾ, ਰਬਾਬ ਪੇਨ ਨਹੀਂ ਹੋਈ, ਜਦੋਂ ਇੱਧਰ ਲੱਗਾ ਫਿਰ ਰੋਣ ਲੱਗ ਪਈ। ਬਟ ਇੱਧਰ ਨਹੀਂ ਪੇਨ ਹੋਈ, ਇੱਧਰ ਹੋਈ ਸੀ।
ਇੱਧਰ ਨਹੀਂ ਪੇਨ।
ਹਾਂਜੀ, ਫਿਰ ਉਹ ਤੇ ਹੁਣ ਰਬਾਬ ਦਾ ਹੈਗਾ ਸਕਰੀਨ ਟਾਈਮ ਤੇ ਰਬਾਬ ਫੋਨ ਦੇਖੂਗੀ ਐਂਡ ਮੈਂ ਥੋੜਾ ਕਲੀਨ ਅਪ ਕਰੂੰਗੀ। ਸੀ ਗਾਇਸ, ਕਿੰਨਾ ਖਲਾਰਾ ਪਿਆ। ਇੱਧਰ ਦੇਖੋ, ਐਂਡ ਰਬਾਬ ਨੂੰ ਕੋਲਡ ਕਫ ਵੀ ਆ, ਸੋ ਉਹਨੇ ਪੇਪਰ ਵੀ ਬਹੁਤ ਖਿਲਾਰੇ ਹੋਏ ਆ। ਐਂਡ ਉਹ ਬਕਟ ਇਸ ਕਰਕੇ ਰੱਖੀ ਆ because vomit, ਕਿਉਂਕਿ ਜਦੋਂ ਖੰਘ ਕੇ ਵੋਮਿਟ ਆਉਂਦੀ ਆ ਤਾਂ ਫਿਰ ਇੱਥੇ ਉੱਥੇ ਨਾ ਖਿਲਰੇ, ਕਿਉਂਕਿ ਬਾਥਰੂਮ ਉੱਧਰ ਤੱਕ ਪਹੁੰਚਦੇ ਪਹੁੰਚਦੇ ਤਾਂ ਰਸਤੇ 'ਚ ਵੋਮਿਟ ਹੋ ਜਾਂਦੀ ਆ। ਸੋ ਰਾਤ ਨੂੰ ਵੀ ਸੌਣ ਲੱਗਿਆ ਰੱਖੀ ਦੀ ਆ। ਮੈਂ ਐਕਚੁਅਲੀ ਕਿਸੇ ਦੀ ਵੀਡੀਓ ਦੇਖੀ ਸੀ, ਗੋਰਿਆਂ ਦੀ ਵੀਡੀਓ, ਤੇ ਉਹਨਾਂ ਨੇ ਰਾਤ ਨੂੰ ਆਪਣੇ ਕੋਲ ਬਾਲਟੀ ਰੱਖੀ ਸੀ। ਉਹਨਾਂ ਦੇ ਬੇਬੀ ਨੂੰ ਖੰਘ ਆ ਰਹੀ ਸੀ ਤੇ ਜਦੋਂ ਖੰਘ ਆਉਂਦੀ ਸੀ, ਉਹ ਬਾਲਟੀ ਵਿੱਚ ਉਹਨੂੰ ਵੋਮਿਟ ਕਰਵਾ ਦਿੰਦੇ ਸੀ, ਜਦੋਂ ਵੋਮਿਟ ਆਉਣ ਲੱਗਦੀ ਸੀਗੀ। ਸੋ ਉਹ ਤੋਂ ਮੈਂ ਆਈਡੀਆ ਲੈ ਕੇ ਮੈਂ ਵੀ ਹੁਣ ਇੱਕ ਬਕਟ ਕੋਲ ਰੱਖ ਲਿਆ। ਸੋ ਰਬਾਬ ਹੁਣ ਹੈਪੀ। ਰਬਾਬ, ਹੁਣ ਪੇਨ ਹੋ ਰਹੀ ਆ? ਨਹੀਂ ਹੋ ਰਹੀ ਨਾ? ਗੁੱਡ ਬੱਚਾ। ਐਂਡ ਕੋਈ ਵੀਡੀਓ ਨਹੀਂ ਬਣਾਉਣੀ, ਪਲੀਜ਼ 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 ਬੰਦ ਕਰੋ ਪਲੀਜ਼, ਜਲਦੀ, ਫੋਨ ਫੁੱਲ ਆ।
ਮੈਂ ਟਰਾਈ ਕਰਦੀ।
ਮੈਂ ਤੈਨੂੰ ਕਿਹਾ ਬਸ ਆਪਣਾ ਸਟੇਸ਼ਨਰੀ ਵਗੈਰਾ ਜੋ ਵੀ ਦੇਖਣਾ ਦੇਖੋ, ਵੀਡੀਓ ਕੋਈ ਨਹੀਂ ਬਣਾਉਣੀ।
ਆ ਦੇਖੋ।
ਨੋ ਟਰਾਈ।
ਦੇਖ ਲਓ ਮੰਮਾ ਇੱਕ ਵਾਰੀ, ਫਿਰ ਮੈਂ ਬਸ ਐਡਿਟ ਕਰ ਦਾਂਗੀ।
ਓਕੇ, ਰਬਾਬ ਨੇ, ਕਿਉਂਕਿ ਰਬਾਬ ਬਰਾਵ ਆਇਆ, ਰਬਾਬ ਨੇ ਬਹੁਤ ਚੰਗੀ ਤਰ੍ਹਾਂ ਇੰਜੈਕਸ਼ਨ, ਹਿੱਲੀ ਵੀ ਨਹੀਂ ਔਰ ਰੋਈ ਵੀ ਨਹੀਂ ਐਂਡ ਵਧੀਆ। ਉਹ ਰੋ ਤਾਂ ਵੱਡੇ ਵੀ ਜਾਂਦੇ ਕਈ ਵਾਰ ਇੰਜੈਕਸ਼ਨ ਲੱਗਾ, ਬਟ ਨਹੀਂ, ਰਬਾਬ ਨੂੰ ਬਰਾਵਾ ਕਿਹਾ ਡਾਕਟਰ ਨੇ ਐਂਡ ਉਹਨੂੰ ਇਹ ਕਹਿ ਦਿੱਤਾ, ਤਾਂ ਹੈਪੀ ਹੋ ਗਈ ਉਹਦੇ ਵਿੱਚੋਂ।
ਐਂਡ ਚਲੋ, ਹੈਵੀ ਪੌਣੇ I think ਸੁੱਕ ਗਿਆ ਸੀ, ਨੋ ਵੋਮਿਟ, ਬਟ ਰੱਖੀ ਹੋਈ ਆ ਸੇਫਟੀ ਲਈ। ਓਕੇ, ਤੇ ਇੱਧਰੋਂ ਮੈਂ ਕਿਚਨ ਦਾ ਮੈਟ ਵਗੈਰਾ ਵੀ ਵਾਸ਼ ਕੀਤਾ, ਉਹਨੂੰ ਸੁੱਕਣੇ ਪਾਇਆ ਵੀ ਸਤੂਫਿਆਂ 'ਤੇ। ਔਰ ਇਹ ਦੇਖੋ, ਮੇਰੇ ਸਾਰੇ ਪੌਣੇ ਜਿਹੜੇ ਉਹ ਸੁੱਕ ਗਏ। ਮੈਂ ਉਹਨਾਂ ਨੂੰ ਜੋੜਦੀ ਹਾਂ। Look at my kitchen, guys. ਜਿੱਦਾਂ ਕਿ ਮੈਂ ਦੱਸਿਆ ਸੀ, ਫਟਾਫਟ ਆਏ, ਹਸਬੈਂਡ ਨੂੰ ਲੰਚ ਕਰਵਾਉਣਾ ਸੀ। ਲੰਚ ਕਰਕੇ ਉਹਨਾਂ ਨੇ ਕੰਮ 'ਤੇ ਜਾਣਾ ਸੀਗਾ ਔਰ ਉਹਨਾਂ ਨੇ ਨਾਲ ਵੀ ਆਪਣੇ ਕੁਛ ਖਾਣ ਪੀਣ ਦਾ ਸਮਾਨ ਲੈ ਕੇ ਜਾਂਦੇ, ਉਹ ਵੀ ਸਭ ਤੋਂ ਮੈਂ 1-1.5 ਘੰਟੇ 'ਚ ਕੀਤਾ। ਇੱਕ ਰਬਾਬ ਨੂੰ ਵੀ ਇੰਜੈਕਸ਼ਨ ਲੱਗਾ ਸੀ, ਉਹਨੂੰ ਵੀ ਥੋੜ੍ਹਾ ਦੇਖਣਾ ਸੀ, ਉਹਨੂੰ ਵੀ ਖਾਣਾ ਖਵਾਉਣਾ ਸੀ। ਇੱਕ ਨੂੰ ਖੰਘ ਆ ਰਹੀ ਸੀ, ਉਹਦਾ ਆ ਕਾਵਾ ਟਾਈਪ ਜਿਹਾ ਵੀ ਬਣਾਇਆ ਪਾ ਕੇ ਸਾਰਾ ਕੁਛ ਵਿੱਚ, ਤਾਂ ਇਹਦੇ ਨਾਲ ਥੋੜ੍ਹਾ ਰਿਲੈਕਸ ਹੋ ਰਿਹਾ। ਕੱਲ੍ਹ ਦਾ ਸੀ, ਕਾਫੀ ਦਿਨਾਂ ਤੋਂ ਖੰਘ ਆ, ਮੈਡੀਸਿਨਸ ਚੱਲ ਰਹੀਆਂ, ਬਟ ਫਰਕ ਨਹੀਂ, ਬਟ ਇਹਦੇ ਨਾਲ ਕੱਲ੍ਹ ਦਾ ਫਰਕ ਪਿਆ ਕਿਤੇ। ਨੈਚੁਰਲ ਆ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਇਹ ਕਿੱਦਾਂ ਬਣਾਇਆ ਮੈਂ ਵੀ ਕਿਸੇ ਦਿਨ ਸ਼ੇਅਰ ਕਰੂੰਗੀ। ਇਹਨੂੰ ਮੈਂ ਪੁਣਿਆ ਨਹੀਂ ਆ, ਇਹਦੇ ਵਿੱਚ ਸਾਰਾ ਕੁਛ ਇੱਦਾਂ ਹੀ ਪਿਆ ਵਾ। ਅਤੇ ਇਹ ਜਦੋਂ ਆਹ ਸਾਰਾ ਕੁਛ ਥੱਲੇ ਬੈਠ ਜਾਂਦਾ, ਉਸਲਾ ਪਾਣੀ ਆਪਾਂ 2-3 ਚਮਚੇ ਇੱਦਾਂ ਰਬਾਬ ਨੂੰ ਯੂਜ਼ ਕਰੀਦਾ। ਮੈਂ ਵੀ ਲੈ ਰਹੀ ਹਾਂ, ਹਸਬੈਂਡ ਵੀ, ਸਾਰੇ, ਈਵਨ ਸਹਿਜ ਦਾ ਗਲਾ ਵੀ ਆ। ਮੇਰਾ ਤਾਂ ਕਾਫੀ ਫਰਕ ਪੈ ਗਿਆ, ਮੇਰੀ ਹੁਣ ਆਵਾਜ਼ ਨਿਕਲ ਰਹੀ ਹੈ, ਅਦਰਵਾਈਜ਼ ਮੇਰੀ ਆਵਾਜ਼ ਨਹੀਂ ਨਿਕਲ ਰਹੀ ਸੀ। That's why ਮੇਰੀ ਪਿਛਲੀ ਵੀਡੀਓ 'ਚ ਵੋਇਸ ਨਹੀਂ ਹੈਗੀ ਇੰਨੀ, ਥੋੜ੍ਹੀ ਬਹੁਤ ਆ, ਉਹ 'ਚ ਵੀ ਤੁਸੀਂ ਦੇਖਦੇ ਹੋਣੇ ਹੈਵੀ ਜਿਹੀ ਆਵਾਜ਼ ਆ ਰਹੀ। ਸੋ ਫਟਾਫਟ ਵਿੱਚ ਕੀ ਹੋਇਆ ਕਿ ਮੈਂ ਹਸਬੈਂਡ ਨੇ ਚਾਹ ਵੀ ਲੈ ਕੇ ਜਾਣੀ ਸੀ, ਉੱਧਰ ਉਹਨਾਂ ਨੂੰ ਰੋਟੀ ਖਵਾ ਰਹੀ ਸੀ ਅਤੇ ਨਾਲ ਚਾਹ। ਮੈਂ ਉੱਧਰ ਉਹਨਾਂ ਨੂੰ ਰੋਟੀ ਫੜਾਉਣ ਗਈ ਅਤੇ ਮੇਰੀ ਚਾਹ ਉਬਲ ਗਈ। ਸੋ ਮੈਂ ਹੁਣ ਸਾਰਾ ਕੁਛ ਹੀ ਕਰਨਾ ਹੈਗਾ ਆ ਸੈੱਟ ਵੈਟ, ਐਂਡ ਫਿਰ ਮੈਂ ਤੁਹਾਨੂੰ ਸਾਰਾ ਕੁਛ ਕਰਕੇ ਫਿਰ ਮੈਂ ਮਿਲਦੀ ਹਾਂ। ਇੱਧਰ ਦੇਖੋ, ਜਦੋਂ kids ਨੂੰ ਕੋਲਡ ਕੁਲਡ ਹੁੰਦਾ ਆ, ਸਾਡੇ ਘਰ ਵਿੱਚ ਇੱਕ ਟਰੇ ਬਣਦੀ ਹੈ ਜਿੱਥੇ ਮੈਡੀਸਿਨਸ ਅਤੇ ਇਹ ਪਿਆ ਹੁੰਦਾ ਬਾਹਰ ਟੇਬਲ 'ਤੇ, ਬਟ ਸਾਡੀ ਮੈਡੀਸਿਨਸ ਤਾਂ ਹੁਣ ਮੈਂ ਨਹੀਂ ਦੇ ਰਹੀ, ਮੈਡੀਸਿਨ ਦੀ ਜਗ੍ਹਾ ਲੈ ਲਈ ਇਸ ਕਾਵੇ ਨੇ। ਹੁਣ ਅਸੀਂ ਇਹ ਪੀ ਰਹੇ ਹਾਂ ਅਤੇ ਉਹ ਸਟੀਮ ਰਬਾਬ ਨੂੰ ਕਰਵਾ ਰਹੇ ਹਾਂ। ਓਕੇ ਰਬਾਬ, ਐਂਡ it's me.
Look, friend.
ਕੀ ਆ?
ਆ ਮਾਰਕੀਟ ਦਾ।
ਵਾਓ।
ਹੁਣ ਚਲੋ ਰੀਡ ਕਰਦੇ ਆ।
ਤੁਸੀਂ ਹੁਣ ਆਹ ਦੇਖ ਲਓ, ਠੀਕ ਹੈ? 1 ਘੰਟਾ ਹੈ ਤੁਹਾਡੇ ਕੋਲ, ਫਿਰ ਮੈਂ ਕਲੀਨ ਅਪ ਕਰ ਲਾਂ ਸਾਰਾ ਕੁਝ, ਠੀਕ ਹੈ? ਤੇ ਫਿਰ ਆਪਾਂ ਬਾਹਰ ਤੈਨੂੰ ਮੈਂ ਖੜਾ ਕੇ ਲਿਆਉਣੀ ਆ। ਓਕੇ ਰਬਾਬ?
ਪਰ ਸਕੂਲ ਵਾਲੀ ਪਾਰਟ, ਠੀਕ ਹੈ, ਸਕੂਲ ਵਾਲੀ ਪਾਰਟ।
ਐਂਡ ਸੀ ਰਬਾਬ ਨੇ ਕੀ ਲਗਾਇਆ ਹੋਇਆ। ਜਦੋਂ ਇਹਨੂੰ ਕਲੀਨ ਕਰਨ ਵਾਲਾ ਹੋਇਆ ਤੇ ਫਿਰ ਇਹ ਲੱਥੂਗਾ ਨਹੀਂ, ਇਹ ਲੱਥ ਜਾਣਾ। ਫਿਰ ਇਹ ਮੈਂ ਕਲੀਨ ਕਰਨਾ ਇਹਦੇ ਕੀ ਹੋਇਆ। ਐਂਡ ਰਬਾਬ ਹੁਣਾਂ ਨੂੰ ਅੱਜ ਤੋਂ ਹੌਲੀਡੇਜ਼, ਯੇ!
ਇਹਨੇ ਗੱਲ ਸੁਣੀ friends.
Friends, ਗੱਲ ਸੁਣਿਓ, ਹਾਂ।
ਮੈਂ ਇਹਨੂੰ ਨਾ ਆਹ ਵਾਲਿਆ ਮੈਂ ਆਪਣੀ ਨਾ ਜਿੱਥੇ ਕੱਪੜੇ ਲਾਈ, ਕੀ ਕਹਿੰਦੇ ਨੂੰ?
ਅਲਮੀਰਾ।
ਹਾਂ, ਅਲਮੀਰਾ, ਉੱਥੇ ਲਗਾਉਣਾ ਪਰ ਉਹ ਲੱਗਦੀ ਨਹੀਂ, ਫਿਰ ਉੱਥੇ ਆਪਾਂ ਸ਼ੀਸ਼ੇ ਤੋਂ ਲਗਾ।
ਓਕੇ, ਇਹ ਲਗਾਉਣਾ ਚਾਹੁੰਦੀ ਸੀ ਆਪਣੀ ਅਲਮੀਰਾ 'ਚ ਜਿੱਥੇ ਇਹਦੇ ਕੱਪੜੇ ਰੱਖੇ ਆ, ਤੇ ਉੱਥੇ ਲੱਗੀ ਨਹੀਂ, that's why ਇਹਨੇ ਇੱਥੇ ਲਾਤੀ। ਬਟ ਇੱਥੇ ਵਧੀਆ ਲੱਗਦੀ ਬੱਚੇ, ਬਾਹਰੋਂ ਦਿਖਦਾ ਹੈ ਸਾਰਾ। ਓਕੇ, ਤੇ ਫਿਰ ਹੁਣ ਮੈਂ ਤੁਹਾਨੂੰ ਸਾਰਾ ਕਲੀਨ ਅਪ ਕਰਕੇ ਹੀ ਮਿਲਦੀ ਹਾਂ। ਇਹ ਦੇਖੋ, ਮੈਂ ਸਤੂਫਿਆਂ ਤੇ ਵੀ ਪਾਏ ਹੋਏ ਇੱਦਾਂ। ਵੀ ਸੁੱਕ ਗਿਆ, ਵਾਓ। ਹਾਂ।
ਬੱਚੇ ਕਿੱਦਾਂ ਕਿੱਦਾਂ ਦਾ।
ਨੋ, ਕਿਸੇ ਦੀ ਵੀਡੀਓ ਨਹੀਂ ਦਿਖਾਣੀ, ਕਾਪੀਰਾਈਟ। ਚਲੋ ਜੀ, ਫਿਰ ਮਿਲਦੇ ਆ ਸਾਰਾ ਕੁਝ ਸਾਫ ਸਫਾਈਆਂ ਕਿਚਨ ਦੀਆਂ ਤੇ ਐਂਡ ਆਲ ਕਰਕੇ।
ਚਲੋ ਜੀ ਦੋਸਤੋ, ਹੁਣ ਆਪਣਾ ਕੰਮ ਸਟਾਰਟ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਆਪਾਂ ਕਿਚਨ ਤੋਂ ਸ਼ੁਰੂਆਤ ਕਰਦੇ ਹਾਂ, because ਭਾਂਡੇ ਭੁੰਡੇ ਕਲੀਨ ਹੋ ਜਾਣ, ਕਿਚਨ ਕਲੀਨ ਹੋ ਜਾਏ ਤਾਂ ਅੱਧਾ ਕੰਮ ਹੋ ਜਾਂਦਾ। ਸੋ ਸਭ ਤੋਂ ਪਹਿਲਾਂ ਆਪਾਂ ਕਿਚਨ ਤੋਂ ਹੀ ਸ਼ੁਰੂਆਤ ਕਰਦੇ ਹਾਂ। ਲਵ friends, ਸੈਟਿਸਫੈਕਸ਼ਨ ਵਾਲੀ ਕਲੀਨ ਅਪ ਹੋ ਗਈ ਕਿਚਨ ਵਿੱਚ। ਸੀ ਇਹ ਤਾਂ ਜਿੰਨਾ ਚਿਰ ਸਾਡੇ ਗਲੇ ਗੁਲੇ ਨਹੀਂ ਠੀਕ ਹੁੰਦੇ ਆ, ਸਭ ਸਿਸਟਮ ਇੱਦਾਂ ਹੀ ਟਰੇ ਬਣੀ ਰਹਿਣੀ ਆ। ਉਹ ਗਰਮ ਪਾਣੀ, ਨੀਟ ਐਂਡ ਕਲੀਨ। ਇੱਥੇ ਚਾਵਾਂ ਡੁੱਲੀਆਂ ਸੀ, ਬੋਇਲ ਹੋਈਆਂ ਸੀ, ਉੱਪਰ ਕੀ ਹਾਲ ਬਣਿਆ ਸੀ, ਸਭ ਨੀਟ ਐਂਡ ਕਲੀਨ ਹੋ ਗਏ। ਸਿੰਕ ਸਾਫ਼ ਹੋ ਗਏ, ਭਾਂਡੇ ਕਲੀਨ, ਫਲਾਵਰ 'ਚ ਪਾਣੀ ਪਾ ਲਿਆ। ਫਲਾਵਰ ਨੂੰ ਅਜੇ ਗਮਲੇ 'ਚ ਸ਼ਿਫਟ ਕਰਨਾ ਹੈ ਤੇ ਉਹਨੂੰ ਸਤੂਫੇ 'ਤੇ ਪਾਤਾ ਤਾਂ ਕਿ ਸੁੱਕ ਜਾਵੇ। ਔਰ ਪੋਚੇ ਵੀ ਲੱਗ ਗਏ ਆ, ਪੋਚੇ ਡਰਾਈ ਹੋ ਚੱਲੇ ਆ, ਨਾਲੇ ਮੈਂ ਪੋਚੇ ਪੂਚੇ ਲਗਾਤੇ ਐਂਡ then mat ਵਿਛਾਉਣੇ, ਇਹਦਾ ਮੈਟ ਵੀ ਸੁੱਕ ਚੱਲਿਆ। So move on this room, ਕਿਉਂਕਿ ਹੁਣ ਛੁੱਟੀਆਂ ਪੈ ਜਾਣੀਆਂ ਤਾਂ ਮੈਂ ਸੋਚਿਆ ਇੱਕ ਵਾਰੀ ਚੰਗੀ ਤਰ੍ਹਾਂ ਸਫਾਈਆਂ ਕਰ ਦਈਏ, ਫਿਰ ਆਰਾਮ ਨਾਲ ਬੱਚੇ ਇੱਥੇ ਬੈਠ ਕੇ ਰਜਾਈਆਂ ਰਜੂਈਆਂ ਰੱਖ ਕੇ ਮੂਵੀ ਵਗੈਰਾ ਜੋ ਵੀ ਕਰਨਾ ਆਪਣਾ ਕਰਦੇ ਰਹਿਣਗੇ। ਤੇ ਚਲੋ ਫਿਰ ਇਹਦਾ ਲਾਈਟ ਆਫ ਕਰਦੇ ਹਨ। ਵਾਓ ਨਾ, ਕਿੰਨਾ ਸੈਟਿਸਫੈਕਸ਼ਨ ਮਿਲਦੀ ਜਦੋਂ ਕਲੀਨ ਅਪ ਹੋ ਜਾਂਦੀ ਇੱਕ ਰੂਮ। ਨੈਕਸਟ ਟਾਰਗੇਟ ਆ, ਚਲੋ ਇਹਨੂੰ ਕਲੀਨ ਅਪ ਕਰਦੇ ਹੁਣ। ਇਸ ਤਰ੍ਹਾਂ ਮੈਂ ਤੁਹਾਨੂੰ ਕਰਕੇ ਦਿਖਾਣੀ ਹੁਣ।
ਸੋ friends, ਸਾਰੀਆਂ ਸਫਾਈਆਂ ਹੋ ਗਈਆਂ, ਬਸ ਇੰਨੇ ਕੁ ਕੱਪੜੇ ਰਹਿ ਗਏ। ਸਹਿਜ ਦਾ ਟਾਈਮ ਹੋ ਗਿਆ ਸਕੂਲ ਤੋਂ ਆਉਣ ਦਾ ਤੇ ਉਹਦੇ ਵਾਸਤੇ ਬਣਾਉਣਾ ਖਾਣਾ, ਸੋ ਕੱਪੜੇ ਬਾਅਦ ਚ ਕਰਾਂਗੇ। ਫਿਲਹਾਲ ਪੋਚੇ ਪੋਚੇ ਸੁੱਕ ਗਏ ਹੋਏ ਆ ਤੇ ਇਹਨਾਂ ਨੂੰ ਆਪਾਂ ਵਿਛਾ ਦਈਏ। ਤੇ ਬਾਹਰ ਬੂਹੇ ਖੋਲ੍ਹੇ ਸੀ ਤਾਂ ਕਿ ਸਾਰੇ ਘਰ ਨੂੰ ਇੱਕ ਵਾਰੀ ਹਵਾ ਫਿਰ ਜੇ। ਓਕੇ, ਐਂਡ ਇਹ ਵੀ ਸੁੱਕ ਗਿਆ ਹੋਇਆ ਵਾ। ਕਿਚਨ ਦਾ ਮੈਟ, ਕਿਚਨ ਦਾ ਰਨਰ, ਤੇ ਇਹਨੂੰ ਵੀ ਵਿਛਾ ਦਈਏ। ਐਂਡ ਸੀ ਗਾਇਸ, ਇੱਧਰ ਵੀ ਸਾਰਾ ਹੋ ਗਿਆ। ਔਰ ਇਹ ਕੰਬਲ ਇੱਥੇ ਰੱਖਣੇ because ਹੁਣੇ ਬੱਚਿਆਂ ਨੇ ਲੈ ਕੇ ਬੈਠ ਜਾਣਾ। ਦਰਵਾਜ਼ੇ ਖਿੜਕੀਆਂ ਕਰੀਏ ਬੰਦ ਤੇ ਹੀਟਰ ਥੋੜ੍ਹੇ ਚਲਾ ਦਈਏ because ਘਰ ਨੂੰ ਬਣਾ ਦਈਏ ਵਾਰਮ ਐਂਡ ਕੋਜ਼ੀ। ਯਾ, ਇਹ ਵੀ ਸੁੱਕ ਗਏ ਹੋਏ ਆ। ਵਾਈਟ ਮੈਟ ਤੇ ਦੇਖ ਕੇ ਪਤਾ ਚੱਲਦਾ ਹੈ ਕਿ ਘਰ ਦੇ ਵਿੱਚ ਕਿਵੇਂ ਸਫਾਈ ਹੈ, ਜ਼ਿਆਦਾ ਗੰਦਾ ਤਾਂ ਨਹੀਂ। So it's all done. ਚਲੋ, ਹੁਣ ਇੱਥੇ ਵੀ ਜ਼ਰਾ ਵਿਛਾ ਦਈਏ। And the last one. And ਇਹ ਚੱਪਲ ਰੱਖੀ ਆ ਜਦੋਂ ਥੱਲੇ ਜਾਣਾ ਤਾਂ ਕਰਕੇ। ਕੱਪੜੇ ਵਾਸ਼ਿੰਗ ਮਸ਼ੀਨ 'ਚ ਪਾਉਣ ਵਾਲੇ ਆ। ਲਾਂਡਰੀ ਅੱਜ ਥੋੜ੍ਹਾ ਕਰ ਲਈਏ ਲੋਡ, ਫਿਰ ਹੀ ਪਾਉਂਦੇ ਹਾਂ। What are you doing?
ਆਪਣੀ chicken.
Kitchen clean up ਹੋ ਰਹੀ ਆ ਤੇ ਬਟ ਪਲੀਜ਼ ਥੋੜ੍ਹਾ ਕਾਗਜ਼ ਕੁਗਜ਼ ਇੱਧਰ ਉੱਧਰ ਨਾ ਖਿੱਲਰਨ, ਹੁਣ ਸਫਾਈ ਕੀਤੀ ਸਾਰੇ।
ਮੈਂ ਇੱਥੇ ਖਾਣਾ।
ਹਾਂਜੀ, ਓਕੇ, ਵਾਸ਼ਰੂਮ ਵੀ ਹੋ ਗਿਆ, ਬਸ ਮੈਟ ਵਿਛਾਉਣੇ ਵਾਸ਼ਰੂਮ ਦੇ, ਵਿਛਾ ਹੀ ਦਈਏ। ਚਲੋ ਜੀ, ਵਾਸ਼ਰੂਮ ਦੇ ਮੈਟ ਵੀ ਆਪਾਂ ਵਿਛਾ ਦਿੱਤੇ, ਹੁਣ ਆਲ ਡਨ, ਸਾਰਾ ਕੁਝ ਹੋ ਗਿਆ। ਕਿਚਨ 'ਚ ਚੱਲਦੇ ਹਾਂ, ਖਾਣਾ ਬਣਾਉਂਦੇ ਹਾਂ, ਸਹਿਜ ਹੋਣ ਵਾਲਾ। ਤੇ then ਮੈਂ ਨਿੰਬੂ ਦਾ ਅਚਾਰ ਬਣਾ ਲਿਆ ਹੋਇਆ ਵਾ। ਉਹ ਪਹਿਲਾਂ ਬਣਾਇਆ ਸੀ, ਨਾਈਟ ਨੂੰ ਹੀ ਬਣਾ ਲਿਆ ਸੀ, ਬਟ ਉਹਦੀ ਵੀਡੀਓ ਜਿਹੜੀ ਆ ਉਹ ਤੁਹਾਨੂੰ ਇਸ ਤੋਂ ਬਾਅਦ ਮਿਲੇਗੀ। ਇਸ ਤੋਂ ਬਾਅਦ ਤੁਸੀਂ ਦੇਖੋ ਨਿੰਬੂ ਦਾ ਮਿੱਠਾ ਅਚਾਰ ਕਿੱਦਾਂ ਬਣਾਇਆ। ਬਹੁਤ ਹੀ ਯਮੀ ਯਮੀ ਬਣਿਆ, ਗੁੜ ਵਗੈਰਾ ਪਾ ਕੇ। ਯਾਰ, ਇੱਕ ਮਿੰਟ, ਲਾਈਟ ਔਨ ਕਰ ਲਾਂ। Aspetta un attimo. Yeah. Okay.
Juicy juicy. ਇਸ ਤੋਂ ਬਾਅਦ ਵਿੱਚ ਨਿੰਬੂ ਦਾ ਅਚਾਰ ਕਿੱਦਾਂ ਬਣਾਇਆ, ਮੈਂ ਤੁਹਾਨੂੰ ਉਹ ਵੀਡੀਓ ਦਿਖਾਉਣੀ ਆ। ਚਲੋ ਜੀ, ਹੁਣ ਖਾਣਾ ਵਾਣਾ ਬਣਾ ਲਈਏ ਆਪਾਂ, ਸਹਿਜ ਹੋਣ ਵਾਲਾ। ਸਹਿਜ ਨੇ ਐਕਚੁਅਲੀ ਸਬਜ਼ੀ ਬਣੀ ਹੋਈ ਆ ਆਲੂ ਮਟਰ, ਬਟ ਉਹਨੂੰ ਪਸੰਦ ਨਹੀਂ ਹੈਗੇ। ਦਾਲ ਵੀ ਬਣੀ ਆ, ਬਟ ਉਹਨੂੰ ਤੜਕਾ ਨਹੀਂ ਲੱਗਾ ਹੈਗਾ। ਉਹ ਐਕਚੁਅਲੀ ਕੱਲ੍ਹ ਮੈਂ ਜ਼ਿਆਦਾ ਬਣਾਈ ਸੀ, ਹਾਫ ਨੂੰ ਕੱਲ੍ਹ ਤੜਕਾ ਲਗਾ ਲਿਆ ਸੀ, ਹਾਫ ਮੈਂ ਕਿਹਾ ਸੀਗਾ ਅੱਜ ਲਾਉਂਗੀ, ਬਟ ਮੈਂ ਸੋਚਿਆ ਰੋਜ਼ ਰੋਜ਼ ਦਾਲ ਤੋਂ ਮੈਂ ਅੱਜ ਮਟਰ ਆਲੂ ਬਣਾ ਲਏ ਐਂਡ ਦਾਲ ਫਿਰ ਰਹਿ ਗਈ, ਉਹਨੂੰ ਰਾਤ ਨੂੰ ਤੜਕਾ ਲਗਾਵਾਂਗੇ ਜਾਂ ਕੱਲ੍ਹ। ਅਤੇ ਸਹਿਜ ਕਿਉਂਕਿ ਹੁਣੇ ਮੈਂ ਪਨੀਰ ਬਣਾਇਆ, ਉਹਨੂੰ ਪਨੀਰ ਬਹੁਤ ਪਸੰਦ ਆ, ਸੋ ਉਹਨੂੰ ਮੈਂ ਪਨੀਰ ਦੀ ਭੁਰਜੀ ਬਣਾ ਦਿੰਦੀ ਹਾਂ। ਬਸ ਚਲੋ ਜੀ, ਫਿਰ ਮਿਲਦੇ ਹਾਂ। ਹੁਣ ਤੁਸੀਂ ਵੀਡੀਓ ਦੇਖੋ ਨਿੰਬੂ ਦਾ ਅਚਾਰ ਕਿੱਦਾਂ ਬਣਾਇਆ, ਐਂਡ ਇਸ ਤੋਂ ਬਾਅਦ ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ। ਇੱਕ ਮਿੰਟ, ਤੁਹਾਨੂੰ ਮੈਂ ਕੁਛ ਦਿਖਾਉਣੀ ਆ। What are you doing? ਨਿਆਣੇ ਜੋ ਵੇਖਦੇ ਉਹੀ ਕਰਦੇ ਆ। ਹੁਣ ਤੁਸੀਂ ਕਿਹੜੀਆਂ ਸਫਾਈਆਂ ਕਰਨ ਲੱਗੇ ਹੋਏ ਹੋ?
ਸਟਿੱਕਰ।
ਕਿੱਦਾਂ ਖਰੋਚ ਖਰੋਚ ਕੇ ਕਿਚਨ ਸਾਫ਼ ਕਰਨ ਦੀ ਆਪਣੀ।
ਮੈਂ ਇੱਥੇ ਹੀ ਕਿਚਨ ਰੱਖਣਾ ਮੈਂ ਦੂਰ ਕਰਕੇ।
ਕਿਉਂ?
ਕਿਉਂਕਿ ਫਿਰ ਤੁਸੀਂ ਟੇਬਲ ਕੇ ਜਾਂਦੇ ਹੋ ਸਾਰੇ ਤੇ ਆਪਣਾ ਟੇਬਲ ਰੱਖੀ, ਮੈਂ ਇੱਥੇ ਆਪਣੇ ਪੜ੍ਹ ਤੇ ਮੇਰਾ
ਤੁਹਾਡੀ ਕਿਹੜੀ ਸਟੱਡੀ ਹੁੰਦੀ ਆ?
ਤੇ ਫਿਰ ਮੇਰਾ ਸਟੱਡੀ ਕਿੱਥੇ ਰੱਖਦੇ, ਮੈਂ ਪੜ੍ਹਾਂ ਕਿੱਥੇ? ਕਹਿੰਦੇ ਆ ਇਹ ਕੌਣ ਗੰਦੀ ਬੱਚੀ ਘਰ ਆਂਦੀ ਤੇ ਹਾਏ ਹਾਏ, ਇੱਕ ਬੱਚੇ ਗੈਸਟ ਹੁੰਦੀ ਹੈ ਕਈ ਵਾਰ, ਸਾਰੇ ਲੋਕ ਬੱਚੇ ਨਾਲ ਆਪਣੇ ਗੈਸਟ ਆਉਂਦੇ ਨਾ ਬੱਚੇ ਨੂੰ ਲੈ ਕੇ, ਤੇ ਫਿਰ ਬੱਚੇ ਦੇਖਦੇ ਕਿਚਨ, ਇਹ ਕੌਣ ਗੰਦੀ ਬੱਚੀ ਦੀ ਆ ਸਟਿੱਕਰ ਲਾਈ, ਆਪਣੇ ਸੋਹਣੇ ਕਿਚਨ ਰੱਖਣ ਦੀ ਮੈਂ, ਤੇ ਫਿਰ ਏਦਾਂ ਕਹਿੰਦੇ ਤੇ ਮੈਂ ਇਸ ਲਈ ਸਟਿੱਕਰ ਲਾਉਂਦੀ।
ਹਾਂ ਹਾਂ, ਕੋਈ ਨਹੀਂ ਕੁਛ ਕਹਿੰਦਾ। ਤੂੰ ਇੰਜੈਕਸ਼ਨ ਆਪਣੇ, ਤੁਹਾਡੇ ਅੱਜ ਇੰਜੈਕਸ਼ਨ ਲੱਗਾ ਹੋਇਆ ਨਾ, ਤੋ ਪਲੀਜ਼ ਰੈਸਟ ਕਰੋ, ਠੀਕ ਹੈ? ਇੱਕ ਤਾਂ ਪੇਨ ਹੋ ਰਹੀ ਆ, ਫੀਵਰ ਹੋ ਜਾਂਦਾ।
ਆਹ ਵਾਲੀ ਦਰਦ ਕਰਨੀ, ਪਰ ਮੈਂ ਇਹਦੇ ਵੱਲ ਨਹੀਂ ਕਰ ਸਕਦੀ ਹਾਂ, ਇਹਦੇ ਵੱਲ ਦਰਦ ਨਹੀਂ ਕਰਨੀ ਨਾ।
ਬਟ ਦੋਨੋਂ ਤੇ ਇੰਜੈਕਸ਼ਨ ਲੱਗਾ ਨਾ, ਰੈਸਟ ਕਰੋ ਬੱਚੇ।
ਆਹ ਵਾਲੀ ਲੱਥ ਗਈ ਨਾ।
ਤੇ ਮੂੰਹ ਦਖਤਰ ਪੂਰਾ ਪੂਰਾ ਮੂੰਹ ਦੱਸਣ ਡਿਆ ਕਿ ਫੀਵਰ ਹੋ ਰਿਹਾ ਹੈ, ਥਕਾਨ ਵਾਲਾ ਮੂੰਹ ਲੱਗਣ ਡਿਆ। ਤੇ ਆਜੋ ਕੁਛ ਖਵਾਵਾਂ ਹੁਣ, ਆਜੋ ਬੱਚੇ।
ਬਾਅਦ ਚੋਂ ਖਾਂਦੀ।
ਨਹੀਂ ਨਹੀਂ, ਆਜੋ ਆਜੋ, ਵੀਰ ਜੀ ਵੀ ਆਉਣ ਵਾਲੇ ਆ, ਆਜੋ। ਚਲੋ ਖਾਣਾ ਬਣਾਉਣ ਲੱਗੀ ਮੈਂ, ਆਜੋ ਖਾ ਲਓ।
ਪਲੀਜ਼ ਮੰਮਾ, ਪਲੀਜ਼ ਮੈਨੂੰ ਕਰ ਦੋ।
ਸਾਰਾ ਚੁੱਕ ਚੁੱਕ ਕੇ ਉੱਧਰ ਸ਼ਿਫਟ ਕੀਤਾ, ਅਜੇ ਹੁਣ ਮੈਂ ਸਫਾਈ ਕਰਕੇ ਗਈ ਆ, ਇੰਨਾ ਜ਼ੋਰ ਲਾ ਕੇ ਬੈਠੀ ਆ। ਔਰ ਦੇਖ ਪੂਰਾ ਫੇਸ ਦਿਖਣ ਡਿਆ ਕਿ ਫੀਵਰ ਹੋ ਰਿਹਾ ਤੈਨੂੰ। ਹਾਂ, ਇੰਨਾ ਭਾਰਾ ਚੁੱਕ ਕੇ ਇੱਥੇ ਰੱਖਿਆ।
ਕੋਲ ਲੱਗਦੀ। ਝੂਠ ਬੋਲਦੇ ਤੁਸੀਂ। ਮੈਨੂੰ ਤਾਂ ਲੱਗਣ ਨਹੀਂ ਵਾ, ਪਰ ਤੁਹਾਨੂੰ ਲੱਗਣੀ, ਪਰ ਮੈਨੂੰ ਤੁਹਾਨੂੰ ਨਹੀਂ ਲੱਗਣੀ, ਤੇ ਫਿਰ ਮੈਨੂੰ ਝੂਠ ਬੋਲ ਕੇ ਕਹਿੰਦੇ ਹੋ।
ਓਕੇ, ਚਲ ਆਜੋ ਫਿਰ ਹੁਣ, ਬਸ ਕਰ ਬਾਪ, ਆਜੋ ਨੀਨੀ ਕਰਾਵਾਂ ਆਪਣੇ ਪੁੱਤ ਨੂੰ, ਆਜੋ।
ਨਹੀਂ,
friends, ਨਿੰਬੂ ਦਾ ਅਚਾਰ ਬਣਾਉਣ ਦੀ ਮੇਰੀ ਆਵਾਜ਼ 'ਚ ਬਹੁਤ ਗੜਬੜੀ ਆ ਰਹੀ ਆ। ਕਿਹੜੇ ਇੰਗਰੀਡੀਅੰਟਸ ਚਾਹੀਦੇ, ਮੈਂ ਤੁਹਾਨੂੰ ਦੱਸਦੀ ਹਾਂ। ਸਭ ਤੋਂ ਪਹਿਲਾਂ ਸੌਂਫ, ਜ਼ੀਰਾ, ਸੁੱਕਾ ਧਨੀਆ ਚਾਹੀਦਾ ਵਾ, ਮੈਂ ਪਹਿਲਾਂ ਤੋਂ ਹੀ ਕੁੱਟਿਆ ਹੋਇਆ ਵਾ, ਪੀਸਿਆ ਹੋਇਆ, ਅਜਵਾਇਨ, ਹਿੰਗ ਐਂਡ ਕਲੌਂਜੀ। ਯਾ, ਇਹ ਕਲੌਂਜੀ ਨਾ ਕਿਤੇ ਵਾਈਟ ਬਲੈਕ ਤਿਲ ਤਾਂ ਨਹੀਂ? ਉਹ ਯਾ, ਕਲੌਂਜੀ। ਸੌਰੀ ਫॉर ਮੇਰਾ ਗਲਾ ਬਹੁਤ ਜ਼ਿਆਦਾ ਹੋਇਆ ਪਿਆ। ਰੈੱਡ ਮਿਰਚਾਂ, ਲੌਂਗ, ਹੋਰ ਕੀ ਚਾਹੀਦਾ? ਹੋਰ ਕੀ? ਕਾਲੀ ਮਿਰਚ ਐਂਡ ਉਹ ਯਾ ਕਾਲਾ ਨਮਕ। ਹੋਰ ਕੀ ਚਾਹੀਦਾ ਇਹਨਾਂ ਚੋਂ? ਨਹੀਂ, ਕੁਛ ਨਹੀਂ। ਐਂਡ ਗੁੜ ਤੇ ਆਫ ਕੋਰਸ ਨਿੰਬੂ। ਸੌਰੀ ਮੇਰੀ ਮੈਸੀ ਕਿਚਨ। ਆਫ ਕੋਰਸ ਨਿੰਬੂ ਜਿਹੜੇ ਮੈਂ ਰੱਖੇ ਹੋਏ ਸੀਗੇ ਇੰਨੇ ਦਿਨਾਂ ਦੇ, 10 ਦਿਨਾਂ ਤੋਂ, 12-13 ਦਿਨ ਹੋ ਗਏ, ਅਰੇ ਗਲ ਚੁੱਕਿਆ। ਤੇ ਚਲੋ ਆਪਾਂ ਬਣਾਉਂਦੇ ਹਾਂ ਅਚਾਰ। ਸੋ friends, ਨਿੰਬੂ ਦਾ ਅਚਾਰ ਬਣਾਉਣ ਲਈ ਜਿਹੜੇ ਇਹ ਮਸਾਲੇ ਆ, ਸੌਂਫ, ਥੋੜ੍ਹੇ ਜਿਹੇ ਲੌਂਗ, ਕਾਲੀ ਮਿਰਚ, ਧਨੀਆ ਐਂਡ ਸੁੱਕਾ ਧਨੀਆ ਐਂਡ ਜੀਰਾ, ਸੌਰੀ ਧਨੀਆ ਕਹਤਾ, ਜੀਰਾ। ਸੋ ਇਹਨਾਂ ਸਾਰਿਆਂ ਨੂੰ ਡਰਾਈ ਰੋਸਟ ਕਰਨਾ। ਡਰਾਈ ਰੋਸਟ ਕਰਕੇ ਇਹਨੂੰ ਥੋੜ੍ਹਾ ਠੰਡਾ ਕਰਕੇ ਫਿਰ ਇਹਨਾਂ ਨੂੰ ਆਪਾਂ ਪੀਸਣਾ ਹੈ ਦਰਦਰਾ ਜਿਹਾ, ਨੂੰ ਫਾਈਨ ਨਹੀਂ ਪੀਸਣਾ ਹੈਗਾ, ਥੋੜ੍ਹਾ ਦਰਦਰਾ ਜਿਹਾ ਪੀਸਣਾ। ਤੋ ਇਹਨੂੰ ਮੈਂ ਥੋੜ੍ਹਾ ਹੁਣ ਕਰ ਰਹੀ ਹਾਂ, ਰੋਸਟ ਕਰ ਰਹੀ ਹਾਂ। ਫਲੇਮ ਆਫ ਕਰਦੇ ਹਾਂ। ਜਦ ਤੱਕ ਇਹ ਠੰਡਾ ਹੁੰਦਾ, ਤਦ ਤੱਕ ਆਪਾਂ ਗੁੜ ਨੂੰ ਥੋੜ੍ਹਾ ਕਰਦੇ ਹਾਂ, because ਇਹਨੂੰ ਆਪਾਂ ਗੁੜ ਦੀ ਚਾਸ਼ਨੀ 'ਚ ਬਣਾਉਣਾ। ਸੋ ਮੈਂ ਗੁੜ ਨੂੰ ਥੋੜ੍ਹਾ ਬਰੀਕ ਬਰੀਕ ਜਿਹਾ ਕਰ ਰਹੀ ਹਾਂ ਤਾਂ ਕਿ ਉਹ ਜਲਦੀ ਜਿਹੜਾ ਉਹ ਮੈਲਟ ਹੋ ਜਾਵੇ। ਸੋ ਇੱਧਰ ਆਪਣਾ ਮਸਾਲਾ ਵੀ ਠੰਡਾ ਹੋ ਗਿਆ। ਸੋ ਇਹਨੂੰ ਆਪਾਂ ਮਿਕਸਰ ਵਿੱਚ ਪਾ ਕੇ ਪੀਸ ਲੈਂਦੇ ਹਾਂ। ਤੇ ਇੱਧਰ ਮੇਰਾ ਜਿਹੜਾ ਮਸਾਲਾ ਉਹ ਪੀਸ ਗਿਆ। ਸੋ ਇੱਦਾਂ ਦਾ ਰੱਖਣਾ ਦਰਦਰਾ ਜਿਹਾ ਤੇ ਜ਼ਿਆਦਾ ਫਾਈਨ ਚੌਪ ਨਹੀਂ ਕਰਨਾ ਹੈਗਾ। ਸੋ ਇਸ ਤੋਂ ਬਾਅਦ ਵਿੱਚ ਆਪਾਂ ਗੁੜ ਨੂੰ ਲੈਂਦੇ ਹਾਂ ਅਤੇ ਗੁੜ ਦੀ ਥੋੜ੍ਹੀ ਉਹ ਚਾਸ਼ਨੀ ਜਿਹੀ ਬਣਾਉਂਦੇ ਹਾਂ, ਜਿਹਦੇ ਵਿੱਚ ਆਪਾਂ ਸਾਰੇ ਮਸਾਲੇ ਪਾਉਣੇ ਆ ਬਾਅਦ ਵਿੱਚ। ਸੋ ਇੱਥੇ ਮੈਂ ਗੁੜ ਨੂੰ ਪਾਇਆ ਪੈਨ ਵਿੱਚ ਅਤੇ ਉਹਦੇ ਵਿੱਚ ਪਾਉਣਾ ਹੈ ਥੋੜ੍ਹਾ ਜਿਹਾ ਪਾਣੀ, 2-4 ਚਮਚੇ ਜਿੰਨਾ ਵੀ ਅਕੋਰਡਿੰਗ ਟੂ ਦੇਖ ਲਓ ਕਿ ਥੋੜ੍ਹਾ ਬਣ ਜਾਵੇ, ਥੋੜ੍ਹਾ ਰਨਿੰਗ ਜਿਹੇ ਵਾਲਾ ਬਣ ਜਾਵੇ, ਨਾ ਕਿ ਸਖਤ ਜਿਹਾ ਰਵੇ। ਸੋ ਗੁੜ ਜਿਹੜਾ ਉਹ ਚੰਗੀ ਤਰ੍ਹਾਂ ਮੈਲਟ ਹੋਣਾ ਸਟਾਰਟ ਹੋ ਗਿਆ, ਬਟ ਇਹਨੂੰ ਆਪਾਂ ਇੱਦਾਂ ਕਰਨਾ ਹੈ ਜਿੱਦਾਂ ਉਹ ਨਹੀਂ ਹੁੰਦਾ ਗੁੜ ਬਣਾਉਣ ਦੇ ਹੁੰਦੇ ਅਤੇ ਬਣਦਾ ਹੁੰਦਾ ਥੋੜ੍ਹਾ ਸਖਤ ਜਿਹਾ, ਉੱਦਾਂ ਦਾ ਬਣਾਉਣਾ। ਸੋ ਜਦੋਂ ਇਹ ਉੱਦਾਂ ਦੀ ਸਟੇਜ ਵਿੱਚ ਆ ਜਾਏਗਾ, then ਇਹਦੇ ਵਿੱਚ ਆਪਾਂ ਐਡ ਕਰਾਂਗੇ ਮਸਾਲੇ। ਸੋ ਹੁਣ ਓਕੇ ਜੀ, ਤੇ ਗੁੜ ਜਿਹੜਾ ਉਹ ਚੰਗੀ ਤਰ੍ਹਾਂ ਕੁੱਕ ਹੋ ਗਿਆ ਹੈ, ਚਾਸ਼ਨੀ ਜੀ ਬਣ ਗਈ ਆ ਉਹਦੀ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਸਟਿਰ ਕਰ ਲੈਂਦੇ ਹਾਂ। ਸੀ ਥੋੜ੍ਹਾ ਗਾੜ੍ਹਾ ਵੀ ਹੋਇਆ ਵਾ, ਪਤਲਾ ਵੀ ਆ, ਗਾੜ੍ਹਾ ਵੀ ਆ, ਪੂਰੀ ਤਰ੍ਹਾਂ ਜਿੱਦਾਂ ਦਾ ਚਾਹੀਦਾ ਪਰਫੈਕਟ ਆ। ਤੇ ਇਸ ਸਟੇਜ ਦੇ ਵਿੱਚ ਇਹਦੇ ਵਿੱਚ ਆਪਾਂ ਐਡ ਕਰਦੇ ਹਾਂ ਆਪਾਂ ਸਾਰੇ ਮਸਾਲੇ। ਸੋ ਸਭ ਤੋਂ ਪਹਿਲਾਂ ਜਿਹੜੇ ਸੁੱਕੇ ਮਸਾਲੇ ਸੀਗੇ, ਉਹਨਾਂ ਵਿੱਚ ਮੈਂ ਕਲੌਂਜੀ ਐਡ ਕਰ ਰਹੀ ਹਾਂ। ਅਤੇ ਕਲੌਂਜੀ, ਬਾਕੀ ਸਾਰੇ ਉਹੀ ਮਸਾਲੇ ਜਿਹੜੇ ਪੀਸੇ ਹੋਏ ਆ, ਪੀਸੇ ਹੋਏ ਮਸਾਲਿਆਂ ਵਿੱਚ ਕਲੌਂਜੀ ਐਡ ਕਰਕੇ ਜਿਹੜੀ ਇਹਦੇ ਵਿੱਚ ਪਾ ਕੇ ਆਪਾਂ ਨੂੰ ਸਟੇਅਰ ਕਰਦੇ ਹਾਂ, ਚੰਗੀ ਤਰ੍ਹਾਂ ਮਿਲਾਉਂਦੇ ਹਾਂ ਵਿੱਚ, ਐਂਡ then ਬਾਕੀ ਸਭ ਐਡ ਕਰਾਂਗੇ। ਸੋ ਇਹਦੇ ਵਿੱਚ ਹੁਣ ਪਾ ਰਹੀ ਹਾਂ ਮੈਂ ਆਧਾ ਚਮਚ ਹਿੰਗ ਅਤੇ ਰੈੱਡ ਚਿੱਲੀ ਪਾ ਰਹੀ ਹਾਂ, ਲਾਲ ਮਿਰਚ ਪਾ ਰਹੀ ਹਾਂ, ਪਾਊਡਰ ਟਾਈਪ ਦੀ ਹੁੰਦੀ ਜਿਹੜੀ, ਮੇਰੇ ਕੋਲ ਉਹੀ ਸੀ ਅਤੇ ਮੈਂ ਉਹੀ ਯੂਜ਼ ਕਰ ਰਹੀ ਹਾਂ। ਅਤੇ ਇਸ ਤੋਂ ਬਾਅਦ ਵਿੱਚ ਕਾਲਾ ਨਮਕ ਇੱਕ ਚਮਚਾ ਜਾਂ ਅੱਧਾ ਚਮਚਾ, ਅਕੋਰਡਿੰਗ ਟੂ your taste. ਇਹਦੇ ਵਿੱਚ ਪਹਿਲਾਂ ਵੀ ਨਿੰਬੂ ਜਦੋਂ ਕੱਟ ਕੇ ਲਾਈ ਸੀ, ਉਹਦੇ ਵਿੱਚ ਨਮਕ ਪਾਇਆ ਸੀ, ਤਾਂ ਇਸ ਕਰਕੇ ਮੈਂ ਇਹਦੇ ਵਿੱਚ ਹਾਫ ਸਪੂਨ ਪਾਇਆ। ਇਸ ਤੋਂ ਬਾਅਦ ਅਜਵਾਇਨ ਨੂੰ ਜਿਹੜਾ ਪਾਉਣਾ ਹੈ ਇੱਦਾਂ ਮਸਲ ਕੇ, ਅਤੇ ਇਹਦਾ ਫਲੇਵਰ ਬੜਾ ਵਧੀਆ ਆਉਂਦਾ। ਸੋ ਇਹਨਾਂ ਸਾਰਿਆਂ ਨੂੰ ਆਪਾਂ ਕਰ ਲੈਂਦੇ ਹਾਂ ਹੁਣ mix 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 mix, and then ਇਹਦੇ ਵਿੱਚ ਆਪਾਂ ਐਡ ਕਰਾਂਗੇ ਬਾਕੀ। ਓਕੇ ਜੀ, ਤੇ ਚੰਗੀ ਤਰ੍ਹਾਂ ਮਸਾਲੇ ਮਸੂਲੇ ਪਾ ਕੇ ਜਿਹੜਾ ਗੁੜ ਵਾਲਾ ਸਾਡਾ ਸਿਸਟਮ ਉਹ ਚੰਗੀ ਤਰ੍ਹਾਂ ਕੁੱਕ ਹੋ ਗਿਆ ਹੈ। ਤੇ ਹੁਣ ਇਹਦੇ ਵਿੱਚ ਆਪਾਂ ਐਡ ਕਰਦੇ ਹਾਂ ਸਾਡਾ ਨਿੰਬੂ, ਸਾਡੇ ਨਿੰਬੂ ਸੋਰੀ, ਜਿਹੜੇ ਰੱਖੇ ਹੋਏ ਸੀ 10-12 ਦਿਨ ਤੋਂ, 10 ਕੁ ਦਿਨ ਵੀ ਵੈਸੇ ਰੱਖ ਲਓ ਤਾਂ ਗਲ ਜਾਂਦੇ ਆ, ਬਟ ਮੇਰੇ ਜ਼ਿਆਦਾ ਹੀ ਹੋ ਗਏ ਸੀ, ਮੇਰੇ ਕੋਲ ਟਾਈਮ ਨਹੀਂ ਲੱਗ ਰਿਹਾ ਸੀ, ਤਾਂ ਮੈਂ ਸੋਚਿਆ ਅੱਜ ਬਣਾ ਕੇ ਛੱਡਣਾ, ਜੋ ਮਰਜ਼ੀ ਹੋ ਜੇ। ਸੋ ਮੈਂ ਰਾਤ ਨੂੰ ਹੀ ਬਣਾ ਲਿਆ ਸੀ ਤੇ ਆ ਵੀਡੀਓ ਬਟ ਮੈਂ ਤੁਹਾਨੂੰ ਬਾਅਦ 'ਚ ਦਿਖਾ ਰਹੀ ਹਾਂ। ਅਤੇ ਇਸ ਤੋਂ ਬਾਅਦ ਵਿੱਚ ਇਹਨੂੰ ਆਪਾਂ ਕਿਸੇ ਏਅਰ ਟਾਈਟ ਕੰਟੇਨਰ 'ਚ ਪਾ ਕੇ ਆਰਾਮ ਨਾਲ ਰੱਖ ਲਓ, ਇੱਦਾਂ ਖੁੱਲ੍ਹੇ ਜਿਹੇ ਵਿੱਚ, ਤਾਂ ਕਿ ਕੱਢਣਾ ਈਜ਼ੀ ਹੋਵੇ। ਅਗਰ ਛੋਟੇ ਢੱਕਣ ਵਾਲੇ 'ਚ ਹੋਊਗਾ ਤਾਂ ਕੱਢਣ 'ਚ ਥੋੜ੍ਹਾ ਪ੍ਰੋਬਲਮ ਆਉਣੀ ਆ। ਇੱਦਾਂ ਈਜ਼ੀ ਰਹਿੰਦਾ, ਸਾਹਮਣੇ ਸੌਸੀ ਸੌਸੀ ਜਿਹਾ ਕੱਢ ਕੇ ਖਾਓ ਅਤੇ ਮਜ਼ੇ ਲਓ। ਬਸ ਮੀਠਾ ਨਿੰਬੂ ਦਾ ਅਚਾਰ।
ਕੰਟੇਨਰ 'ਚ ਵੀ ਨਹੀਂ ਹੈ ਚ ਪਾ ਕੇ। Look at the sauce, look at the saucy ਅਚਾਰ। ਇਹਦੇ ਵਿੱਚ ਇੱਥੇ ਕਰ, ਇੱਥੇ ਕਰ, ਇੱਥੇ। Look at the sauce, sauce ਕਿੰਨੀ ਵਿੱਚ ਵੀ ਹੈ, ਸੀ ਦਿਖਦੀ ਨਾ।